ਤਖਤ ਸ੍ਰੀ Damdama Sahib ਦੇ ਸਾਬਕਾ ਜਥੇਦਾਰ ਨੂੰ ਸ਼੍ਰੀ Akal Takht Sahib ਦੇ ਵੱਲੋਂ ਤਨਖਾਹ ਲਗਾਈ ਗਈ ਹੈ। Giani Gurmukh Singh ਜਿਹੜੇ ਕਿ ਉਸ ਵੇਲੇ ਦੇ ਜਥੇਦਾਰ ਸਨ ਤਖਤ ਸ੍ਰੀ Damdama Sahib ਦੇ, ਤਾਂ ਉਹਨਾਂ ਨੇ ਆਪਣੀਆਂ ਭੁੱਲਾਂ ਦੀ ਮੁਆਫੀ ਮੰਗੀ। ਸ਼੍ਰੀ Akal Takht Sahib ਤੇ ਪੇਸ਼ ਹੋ ਕੇ ਫਸੀਲ ਦੇ ਵਿੱਚ ਉਹ ਬੈਠੇ ਤੇ ਉਹਨਾਂ ਨੂੰ ਸਾਬਕਾ ਜਥੇਦਾਰ ਨੂੰ ਜਿਹੜੀ ਤਨਖਾਹ ਹੈ ਉਹ ਸ਼੍ਰੀ Akal Takht Sahib ਦੇ ਵੱਲੋਂ ਲਗਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਕੀ ਸੀ, ਦੋ ਹਜ਼ਾਰ ਪੰਦਰਾਂ ਦਾ ਇਹ ਮਾਮਲਾ ਸੀ ਜਦੋਂ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਸ਼੍ਰੀ Akal Takht Sahib ਵੱਲੋਂ ਮੁਆਫੀ ਦੇਣ ਦੇ ਲਈ ਉਸ ਦਾ ਪੱਤਰ ਸ਼੍ਰੀ Akal Takht Sahib ਵਿਖੇ ਪਹੁੰਚਾਉਣ ਦੇ ਮਾਮਲੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੁਣ ਅੱਜ ਇਸ ਦੇ ਉੱਤੇ ਕਾਰਵਾਈ ਕਰਦਿਆਂ ਕਹਿ ਸਕਦੇ ਹਾਂ ਕਿ ਸ਼੍ਰੀ Akal Takht Sahib ਦੇ ਵੱਲੋਂ ਤਖਤ ਸ੍ਰੀ Damdama Sahib ਦੇ ਸਾਬਕਾ ਜਥੇਦਾਰ Giani Gurmukh Singh ਨੂੰ ਤਨਖਾਹ ਲਗਾਈ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਕਿਹਾ ਹੈ ਕਿ ਦੋ ਘੰਟੇ langar ਹਾਲ ਦੇ ਵਿੱਚ ਜੂਠੇ ਭਾਂਡੇ ਮਾਂਜਣੇ ਨੇ, ਇੱਕ ਘੰਟਾ ਜੋੜਾ ਘਰ ਦੇ ਵਿੱਚ ਸੇਵਾ ਕਰਨੀ ਹੈ ਅਤੇ ਇਸ ਦੇ ਨਾਲ ਹੀ ਦੋ ਜਪਜੀ ਸਾਹਿਬ ਦੇ ਪਾਠ ਅਤੇ ਇੱਕ ਤਪ ਪ੍ਰਸਾਦ ਸਵਈਏ ਜਿਹੜੇ ਕਿ ਉਹ ਪਾਠ ਲਗਾਏ ਗਏ ਨੇ। ਅਤੇ ਨਾਲ ਹੀ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਗਿਆਰਾਂ ਦਿਨਾਂ ਤੱਕ ਇਹ ਤਨਖਾਹ ਭੁਗਤਣ ਤੋਂ ਮਗਰੋਂ ਉਹਨਾਂ ਨੇ ਸ਼੍ਰੀ Akal Takht Sahib ਦੇ ਉੱਤੇ ਦੇਗ ਕਰਵਾਉਣੀ ਹੈ ਤੇ ਆਪਣੀ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਹੈ। ਤਾਂ ਦੱਸ ਦਈਏ ਕਿ ਇਹ ਗਿਆਰਾਂ ਦਿਨ ਦੀ ਤਨਖਾਹ ਲਗਾਈ ਗਈ ਹੈ ਸਾਬਕਾ ਜਥੇਦਾਰ Giani Gurmukh Singh ਨੂੰ। ਤਾਂ ਜਿਸ ਤਰੀਕੇ ਦਾ ਇਹ ਮਾਮਲਾ ਸੀ ਤਾਂ ਉਸ ਦੌਰਾਨ ਕਈ ਤਰ੍ਹਾਂ ਦੇ ਲੁਕੋ ਰੱਖੇ ਗਏ ਸੀ ਤੇ ਜਿਸ ਤਰੀਕੇ ਦੀ ਇਹ ਕਾਰਵਾਈ ਕੀਤੀ ਗਈ ਸੀ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਸ਼੍ਰੀ Akal Takht Sahib ਵੱਲੋਂ ਮੁਆਫੀ ਦੇਣ ਦੇ ਲਈ ਉਸ ਦਾ ਪੱਤਰ ਸ਼੍ਰੀ Akal Takht Sahib ਵਿਖੇ ਪਹੁੰਚਾਇਆ ਗਿਆ ਸੀ ਤੇ ਉਸ ਦੌਰਾਨ ਇਹ ਕਾਫੀ ਜ਼ਿਆਦਾ ਵਿਵਾਦਿਤ ਮਾਮਲਾ ਹੋਇਆ ਸੀ, ਜਿਸ ਦੇ ਉੱਤੇ ਕਾਰਵਾਈ ਕਰਦਿਆਂ ਅੱਜ ਤਨਖਾਹ ਲਗਾਈ ਗਈ ਹੈ, ਕਿਉਂਕਿ ਅੱਜ Giani Gurmukh Singh ਦੇ ਵੱਲੋਂ ਆਪਣੀਆਂ ਭੁੱਲਾਂ ਦੀ ਮੁਆਫੀ ਮੰਗੀ ਗਈ ਸ਼੍ਰੀ Akal Takht Sahib ਤੇ ਪੇਸ਼ ਹੋ ਕੇ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.